ਕੱਲ Raman Kumar excise inspector circle Attari ਵੱਲੋਂ ਸਮੇਤ ਪੁਲਿਸ ਪਾਰਟੀ ਜਿਹੜਾ ਵਾ ਇਲੀਗਲ ਸ਼ਰਾਬ ਦੀ ਵਿਕਰੀ ਦੀ ਇਤਲਾਹ ਮਿਲਣ ਤੇ ਛੇਹਰਟਾ ਥਾਣਾ ਦਾ ਏਰੀਆ ਖੰਡਵਾਲਾ ਵਿੱਚ ਪਸ਼ੌਰੀ ਮੁਹੱਲੇ ਵਿੱਚ ਰੇਡ ਕੀਤੀ ਗਈ, ਜਿੱਥੇ ਸਵਿੰਦਰ ਕੁਮਾਰ ਤੇ ਰਾਜੂ ਨਾਂ ਦੇ ਵਿਅਕਤੀ ਜੋ ਕਰਿਆਨੇ ਦੀ ਦੁਕਾਨ ਕੰਮ ਕਰਦੇ ਸੀ, ਇਹਨਾਂ ਦੇ ਘਰ ਜਦੋਂ ਰੇਡ ਕੀਤੀ ਗਈ ਤਾਂ ਇਹ ਵਿਅਕਤੀ ਜਿਹੜਾ ਉਤੋਂ ਪਿਛਲੀ ਸਾਈਡ ਤੋਂ ਕੋਠੇ ਤੋਂ ਹੁੰਦੇ ਭੱਜਣ ਵਿੱਚ ਕਾਮਯਾਬ ਹੋ ਗਏ। ਐਕਸਾਈਜ਼ ਇੰਸਪੈਕਟਰ ਤੇ ਉਹਨਾਂ ਦੀ ਪਾਰਟੀ ਵੱਲੋਂ ਜਦੋਂ ਘਰ ਦੀ ਸਰਚ ਕੀਤੀ ਗਈ ਤਾਂ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਵਾ ਇਹਨਾਂ ਦਾ ਵਿਰੋਧ ਕੀਤਾ ਗਿਆ ਅਤੇ ਇਹਨਾਂ ਨਾਲ ਧੱਕਾ ਮੁੱਕੀ ਕੀਤੀ ਗਈ ਤੇ ਪੁਲਿਸ ਅਹ ਐਕਸਾਈਜ਼ ਪਾਰਟੀ ਤੇ ਹਮਲਾ ਕੀਤਾ ਗਿਆ, ਜਿਹਦੇ ਵਿੱਚ ਐਕਸਾਈਜ਼ ਦਾ ਇੱਕ ਕਰਮਚਾਰੀ ਜ਼ਖਮੀ ਹੋਇਆ। ਇਸ ਸਬੰਧ 'ਚ ਅਸੀਂ ਰਮਨ ਕੁਮਾਰ ਇੰਸਪੈਕਟਰ ਐਕਸਾਈਜ਼ ਦੇ ਬਿਆਨ ਤੇ ਥਾਣਾ ਛੇਹਰਟਾ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ। ਮੌਕੇ ਤੇ ਜਿਹੜਾ ਵਾ ਤਫਤੀਸ਼ ਕੀਤੀ ਜਾ ਰਹੀ ਆ। ਮੌਕੇ ਤੇ ਜਿਹੜੇ ਅਹ, ਗਵਾਹ ਨੇ ਉਹਨਾਂ ਦੇ ਬਿਆਨ ਲੈ ਕੇ ਅਤੇ ਮੌਕੇ ਸੀਸੀਟੀਵੀ ਫੁਟੇਜ ਵਾਚ ਕੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ। ਇਸ ਵਿੱਚ ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ, ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜੋ ਵੀ ਤਫਤੀਸ਼ ਦੌਰਾਨ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ। ਦੂਸਰੀ ਧਿਰ ਵੱਲੋਂ ਵੀ ਜੋ ਦੋਸ਼ ਲਗਾਏ ਗਏ ਸਨ ਕਿ ਐਕਸਾਈਜ਼ ਪਾਰਟੀ ਵੱਲੋਂ ਉਹਨਾਂ ਦੀ ਇੱਕ ਔਰਤ ਨੂੰ ਜ਼ਖਮੀ ਕੀਤਾ, ਇਸ ਸੰਬੰਧੀ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਪਰਿਵਾਰ ਵੱਲੋਂ ਜਿਹੜਾ ਸੀਸੀਟੀਵੀ ਜਿਹੜਾ ਅਹ, ਹੈਗਾ ਡੀਵੀਆਰ ਜਿਹੜਾ ਗਾਇਬ ਕਰ ਦਿੱਤਾ ਗਿਆ, ਦਿੱਤਾ ਨਹੀਂ ਜਾ ਰਿਹਾ ਪੁਲਿਸ ਨੂੰ। ਆਸ-ਪਾਸ ਦੇ ਸੀਸੀਟੀਵੀ ਵਾਚ ਕੇ ਮੌਕੇ ਦੇ ਡੂੰਘਾਈ ਨਾਲ ਤਫਤੀਸ਼ ਕਰਕੇ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗਾ। ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।